ਪੰਜਾਬ ਹੋਵੇਗਾ ਹੁਣ ਨਸ਼ਾ ਮੁਕਤ। ਸਰਕਾਰ ਦੇ ਵੱਲੋਂ ਨਿਰਦੇਸ਼ ਤੇ ਹੁਕਮ ਆਪਣੇ ਮੰਤਰੀਆਂ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਲਗਾ ਦਿੱਤੇ ਨੇ ਤੇ ਹੁਣ ਪੰਜਾਬ ਮੁੜ ਤੋਂ ਰੰਗਲਾ ਬਣੇਗਾ। ਤੇ ਉੱਥੇ ਹੀ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਹੈ। ਤੇ ਦੱਸ ਦਈਏ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਲੈ ਕੇ ਇੱਕ ਮੁਹਿੰਮ ਚਲਾਈ ਗਈ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਫੜਿਆ ਜਾਂਦਾ ਤਾਂ ਉਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਲਗਾਤਾਰ ਬੁਲਡੋਜ਼ਰ ਐਕਸ਼ਨ ਦੇਖਣ ਨੂੰ ਮਿਲ ਰਹੇ ਨੇ ਤੇ ਹੁਣ ਅਮਨ ਅਰੋੜਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਦੇ ਤਹਿਤ ਉਹਨਾਂ ਨੇ ਕਿਹਾ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਤਾਂ ਨਸ਼ੇ ਛੱਡ ਦਿਓ। ਤੇ ਜਿਸ ਤੋਂ ਬਾਅਦ ਨਸ਼ਾ ਤਸਕਰਾਂ ਨੂੰ ਕਿਹਾ ਹੈ ਕਿ ਜੇਕਰ ਕੋਈ ਨਸ਼ਾ ਵੇਚਦਾ ਹੋਇਆ ਫੜਿਆ ਜਾਂਦਾ ਤਾਂ ਉਸ ਦੇ ਉੱਤੇ ਅਸੀਂ ਬਿਨਾਂ ਸੋਚੇ ਐਕਸ਼ਨ ਲਿਆ ਜਾਵੇਗਾ, ਬੁਲਡੋਜ਼ਰ ਯਾਨੀ ਕਿ ਪੀਲਾ ਪੰਜਾ ਚਲਾ ਦਿਆ ਜਾਏਗਾ। ਤੇ ਜਿਸ ਤੋਂ ਬਾਅਦ ਹੁਣ ਸਿੱਧੀ ਚੇਤਾਵਨੀ ਤੱਕ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਹੋਰ ਕੀ ਕਹਿਣਾ ਹੈ ਅਮਨ ਅਰੋੜਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਿ ਪੰਜਾਬ ਨੇ ਬਹੁਤ ਲੜਾਈਆਂ ਲੜੀਆਂ ਨੇ। ਆ ਪਿਛਲੇ 3 ਸਾਲਾਂ ਤੋਂ ਜੋ ਸਰਕਾਰੀ ਪੱਧਰ ਦੇ ਉੱਪਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਲੜਾਈਆਂ ਲੜੀਆਂ, ਚਾਹੇ ਉਹ ਸਿਹਤ ਔਰ ਸਿੱਖਿਆ ਦੇ ਖੇਤਰ ਦੇ ਵਿੱਚ ਆਲਮੀ ਬਦਲਾਅ ਕਰਨ ਦੀ ਗੱਲ ਹੋਵੇ, ਚਾਹੇ ਉਹ ਸੜਕ ਸੁਰੱਖਿਆ ਫੋਰਸਾਂ ਦੀ ਗੱਲ ਹੋਵੇ, ਚਾਹੇ ਉਹ ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਹੋਵੇ, ਚਾਹੇ ਉਹ ਸਾਡੇ ਨੌਜਵਾਨ ਭੈਣਾਂ ਨੂੰ, ਮੇਰੇ ਵੀਰਾਂ ਨੂੰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ਾਂ ਤੋਂ ਨੌਕਰੀਆਂ ਦੇਣ ਦੀ ਗੱਲ ਹੋਵੇ, ਬੇਇੰਤਹਾ ਕੰਮ ਨੇ ਜਿਹੜੇ ਉਹ ਇਹਨਾਂ 3 ਸਾਲਾਂ ਦੇ ਵਿੱਚ ਹੋਏ ਨੇ। ਪਰ ਆ ਜਿਹੜਾ ਕੰਮ ਮੈਂ ਸਮਝਦਾ ਕਿ ਹੁਣ ਸ਼ੁਰੂ ਹੋਇਆ, ਅਸਲ ਮਾਇਨੇ ਦੇ ਵਿੱਚ ਜੇ ਪੰਜਾਬ ਨੂੰ ਕੋਈ ਚੀਜ਼ ਰੰਗਲਾ ਬਣਾ ਸਕਦੀ ਹੈ ਤੇ ਪੰਜਾਬ ਉਦੋਂ ਰੰਗਲਾ ਬਣੂਗਾ ਜਦ ਇਹਨੂੰ ਆਪਾਂ ਸਾਰੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਇਹਨੂੰ ਨਸ਼ਾ ਮੁਕਤ ਕਰ ਦਾਂਗੇ। ਆ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਚਾਹੇ ਸਿੱਖਿਆ ਦੀ ਕ੍ਰਾਂਤੀ ਹੋਵੇ, ਉਹ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਚੱਲ ਰਹੀ ਹੈ। ਯੁੱਧਾਂ ਦੀ ਜਦੋਂ ਗੱਲ ਕਰੀਏ ਤੇ ਜਿੱਥੇ ਇਤਿਹਾਸ ਦੇ ਵਿੱਚ ਯੁੱਧ ਲੜੇ ਗਏ ਨੇ, ਤੇ ਇਹ ਯੁੱਧ ਹੈ ਜਿਹੜਾ ਮੈਂ ਸਮਝਦਾ ਕਿ ਅੱਜ ਇੰਨਾ ਜ਼ਰੂਰੀ ਹੋ ਚੁੱਕਿਆ, ਕਿਉਂਕਿ ਇਸ ਦੇ ਬਿਨਾ ਪੰਜਾਬ ਹੈ ਜਿਹੜਾ ਉਹ ਮੇਰੇ ਵੀਰੋ ਉਹ ਤਰੱਕੀ ਨਹੀਂ ਕਰ ਸਕਦਾ। ਔਰ ਉਸ ਪਰਮਪਿਤਾ ਪ੍ਰਮਾਤਮਾ ਦਾ ਸ਼ੁਕਰਾਨਾ ਕਿ ਉਹਨਾਂ ਨੇ ਇੱਕ ਇਹੋ ਜਿਹਾ ਲੀਡਰ, ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਦਿੱਤਾ ਕਿ ਜਿਹੜਾ ਪੂਰੇ ਨਿਡਰਤਾ ਦੇ ਨਾਲ, ਪੂਰੀ ਇਮਾਨਦਾਰੀ ਦੇ ਨਾਲ, ਪੂਰੀ ਸਾਫ਼ ਨੀਅਤ ਔਰ ਨੀਤੀ ਦੇ ਨਾਲ ਇਹ ਲੜਾਈਆਂ ਨੇ ਜਿਹੜੀਆਂ ਉਹ ਲੜ ਰਹੇ ਨੇ। ਚਾਹੇ ਆ ਤੁਸੀਂ ਦੇਖਿਆ ਕਿ ਚਾਹੇ ਪੰਜਾਬ ਦੇ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਗੱਲ ਹੋਵੇ, ਬਿਨਾਂ ਗੱਲ ਤੋਂ, ਬਿਨਾਂ ਕਿਸੇ ਮਸਲੇ ਦੇ ਝਗੜਾ ਜਿਹੜਾ ਉਹ ਸਾਡੇ ਨਾਲ ਪਾ ਕੇ ਖੜ ਗਏ। ਤੇ ਜਦੋਂ ਪਤਾ ਲੱਗਿਆ ਨਾਲ ਦੀ ਨਾਲ ਮੁੱਖ ਮੰਤਰੀ ਸਾਹਿਬ ਆਪ ਉੱਥੇ ਨੰਗਲ ਡੈਮ ਤੇ ਗਏ ਤੇ ਇਹ ਤਹਈਆ ਕੀਤਾ। ਕੱਲ ਆਲ ਪਾਰਟੀ ਮੀਟਿੰਗ ਕੀਤੀ, ਪਰਸੋਂ ਨੂੰ ਸੈਸ਼ਨ ਹੈ ਜਿਹੜਾ ਉਹ ਬੁਲਾਇਆ ਗਿਆ। ਪਰ ਇੱਕ ਗੱਲ ਦਾ ਤਹਈਆ ਹੈ ਕਿ ਨਾ ਪੰਜਾਬ ਦੇ ਪਾਣੀਆਂ ਤੇ ਕਿਸੇ ਨੂੰ ਡਾਕਾ ਮਾਰਨ ਦੇਣਾ ਹੈ, ਨਾ ਪੰਜਾਬ ਦੀ ਜਵਾਨੀ ਤੇ ਕਿਸੇ ਨੂੰ ਡਾਕਾ ਮਾਰਨ ਦੇਣਾ ਹੈ। ਇਹ ਤਹਈਏ ਨੇ ਜਿਹੜੇ ਸਾਥੀਓ, ਇਹ ਸਪਸ਼ਟ ਤੌਰ ਦੇ ਉੱਪਰ ਇਹ ਕੀਤੇ ਗਏ ਨੇ।